13 ਸਾਲ ਹਜੂਰ ਸਾਹਿਬ ਸੇਵਾ ਕਰਨ ਤੋਂ ਬਾਅਦ ਬਟਾਲੇ ਆਉਂਦੇ ਨੇ, ਤਾਂ ਬਟਾਲੇ ਆ ਕੇ ਫਾਸਟ ਫੂਡ ਦੀ ਰੇਹੜੀ ਲਾਉਂਦੇ ਨੇ। ਰੇਹੜੀ ਕੌਣ ਲਾਉਂਦੇ ਨੇ? ਗੁਰਸਿੱਖ ਪਰਿਵਾਰ ਆ, ਮੀਆਂ ਬੀਵੀ ਨੇ, ਸਿੰਘ ਸੱਜੇ ਨੇ, ਬੱਚੇ ਵੀ ਅੱਗੋਂ ਸਿੰਘ ਸੱਜੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਨਾਲ ਆਪਣੇ ਘਰ ਵਾਲੇ ਨਾਲ ਆਣ ਕੇ ਭੈਣ ਵੀ ਉਸੇ ਤਰੀਕੇ ਨਾਲ ਕੰਮ ਕਰਦੀ ਏ। ਤਾਂ ਲਗਾਤਾਰ ਇਸੇ ਤਰੀਕੇ ਨਾਲ ਕਰੋਨਾ ਕਾਲ ਦੌਰਾਨ ਜਦੋਂ ਸੇਵਾ ਉੱਥੋਂ ਛੱਡ ਕੇ ਆ ਜਾਂਦੇ ਨੇ ਹਜੂਰ ਸਾਹਿਬ ਤੋਂ, ਤਾਂ ਆਣ ਕੇ ਫਿਰ ਬਟਾਲੇ ਫਾਸਟ ਫੂਡ ਦਾ ਕੰਮ ਕਰਦੇ ਨੇ। ਸਭ ਤੋਂ ਵੱਡੀ ਤਸਵੀਰ ਆ ਕਿ ਉਹਨਾਂ ਵੱਲੋਂ ਲਿਖਿਆ ਗਿਆ ਵਾ, 8 ਸਾਲ ਦੀ ਉਮਰ ਦੇ ਬੱਚੇ ਵੱਲੋਂ ਜ਼ੁਬਾਨੀ ਕੰਠ ਜਪੁਜੀ ਸਾਹਿਬ ਦਾ ਪਾਠ ਸੁਣਾਉਣ ਤੇ ਬਰਗਰ ਫ੍ਰੀ। ਗੱਲਬਾਤ ਜ਼ਰੂਰ ਕਰਨੀ ਚਾਹਾਂਗੇ ਭੈਣ ਨਾਲ ਵੀ ਤੇ ਉਸ ਵੀਰ ਦੇ ਨਾਲ ਕਿ ਜਿਨ੍ਹਾਂ ਨੇ ਆਣ ਕੇ ਫਾਸਟ ਫੂਡ ਦਾ ਕੰਮ ਇੱਥੇ ਬਟਾਲੇ ਸ਼ੁਰੂ ਕੀਤਾ ਵਾ, ਤਾਂ ਰਿਸਪੌਂਸ ਕਿਸ ਤਰੀਕੇ ਦਾ ਮਿਲਿਆ ਗਾਹਕਾਂ ਵੱਲੋਂ। ਗੱਲਬਾਤ ਕਰ ਲੈਣੇ ਭਾਈ ਦੇ ਨਾਲ। ਭਾਈ, ਇੱਧਰ ਆਇਓ, ਭੈਣ ਕਰਦੇ, ਇੱਧਰ ਆ ਜਾਓ ਤੁਸੀਂ ਹੁਣ। ਕੀ ਨਾਂ ਕੀ ਜੀ ਆਪਣਾ?
ਲਖਵਿੰਦਰ ਸਿੰਘ ਜੀ।
ਅੱਛਾ ਬਾਬਾ ਜੀ, ਕਿਸ ਤਰੀਕੇ ਦਾ ਰਿਸਪੌਂਸ ਮਿਲਿਆ ਗਾਹਕਾਂ ਵੱਲੋਂ ਜਦੋਂ ਬਟਾਲੇ ਆਣ ਕੇ ਫਾਸਟ ਫੂਡ ਦਾ ਕੰਮ ਕਰਦੇ?
ਠੀਕ ਹੈ, ਕੋਈ ਇੰਨਾ ਜ਼ਿਆਦਾ ਨਹੀਂ, ਠੀਕ ਠਾਕ ਰਿਹਾ। ਹਾਂਜੀ।
ਕਾਰਨ ਕੀ ਸਮਝਦੇ ਹੋ? ਕਮੀ ਸਮਝਦੇ ਹੋ ਆਪਣੇ ਕਿਤੇ ਸਵਾਦ 'ਚ?
ਨਹੀਂ, ਸਵਾਦ 'ਚ ਕੋਈ ਕਮੀ ਨਹੀਂ ਗੀ, ਬਸ ਵੀ ਪੰਜਾਬੀ ਕੋਲ ਨਹੀਂ ਖਾਣਾ ਅਸੀਂ, ਬਸ ਇਹੋ ਕਮੀ ਇਹਨਾਂ ਦੀ। ਵੀ ਬਾਹਰੋਂ ਖਾ ਲਾਂਗੇ ਅਸੀਂ ਪ੍ਰਵਾਸੀਆਂ ਕੋਲ, ਪਰ ਪੰਜਾਬੀ ਕੋਲ ਨਹੀਂ ਖਾਂਦੇ। ਜਿੰਨੇ
ਇੱਕ ਤਸਵੀਰ ਮੈਂ ਦੇਖੀ, ਉਹਤੇ ਬੜਾ ਵਧੀਆ ਲਿਖਿਆ ਤੁਸੀਂ ਕਿ 8 ਸਾਲ ਦਾ ਬੱਚਾ ਕੰਠ ਸੁਣਾਊਗਾ ਤਾਂ ਉਸ ਨੂੰ ਬਰਗਰ ਫ੍ਰੀ। ਕਿੰਨੇ ਕੁ ਬੱਚਿਆਂ ਨੇ ਅਜੇ ਤੱਕ ਕੰਠ ਸੁਣਾਇਆ ਤੁਹਾਨੂੰ ਜ਼ੁਬਾਨੀ?
ਸਾਡਾ ਕੋਈ ਬੱਚਾ ਨਹੀਂ ਆਇਆ, ਸਿਰਫ ਇੱਕ ਬੱਚਾ ਆਇਆ ਸੀ, ਉਹਨਾਂ ਨੇ ਸੁਣਾਇਆ ਨਹੀਂ ਕਿ ਮੈਂ ਕੱਲ੍ਹ ਆਊਂਗਾ, ਕੱਲ੍ਹ ਆਏ ਨੇ ਉਸ ਤੋਂ ਬਾਅਦ। ਹਾਂਜੀ, ਇਸ ਤੋਂ ਬਾਅਦ ਕੋਈ ਨਹੀਂ ਆਇਆ।
ਅੱਛਾ, ਕਾਰਨ ਕੀ ਸਮਝਦੇ ਇਹਦੇ ਪਿੱਛੇ?
ਮੋਬਾਇਲ ਦਾ, ਮੋਬਾਇਲ ਵੀ ਵੇਖਣਾ ਸੀ, ਗੁਰਬਾਣੀ ਵਾਲੇ ਨਾ ਹੀ ਜੋੜਿਆ ਨਾ ਜੋੜਨਾ ਸੀ, ਇਸ ਲਈ ਬਸ ਮੋਬਾਇਲ ਕਾਰਨ ਮੋਬਾਇਲ ਆ। ਹਾਂਜੀ।
ਅੱਛਾ, ਇਹ ਬੱਚੇ ਆ ਤੁਹਾਡੇ ਨਾਲ ਛੋਟੇ, ਇਹ ਵੀ ਨਾਲ ਆ ਜਾਂਦੇ ਸ਼ਾਮ ਨੂੰ ਭੈਣ ਦੇ ਨਾਲ, ਤੇ ਇਹ ਕਰ ਲੈਂਦੇ ਕੰਠ?
ਹਾਂਜੀ, ਇਹ ਚਾਲੂ ਇਹਨੇ ਕੰਠ ਕਰਨਾ ਸ਼ੁਰੂ ਕੀਤਾ ਜੀ। ਹਾਂਜੀ, ਸੁਣਾ ਦਿਓ।
ਅੱਛਾ ਬੱਚਾ, ਨਾਂ ਕੀ ਤੇਰਾ?
ਪ੍ਰਭਜੋਤ ਸਿੰਘ।
ਅੱਛਾ ਪ੍ਰਭ, ਪਾਪਾ ਨੇ ਫਿਰ ਕੰਠ ਕਰਾਇਆ?
ਹਾਂਜੀ।
ਕਿੰਨੀਆਂ ਪੌੜੀਆਂ ਆਉਂਦੀਆਂ?
7।
ਅੱਛਾ, 7 ਪੌੜੀਆਂ ਤੱਕ ਪਹੁੰਚ ਗਏ।
ਹਾਂਜੀ।
ਅੱਛਾ, ਫਿਰ ਦੁਕਾਨ ਤੇ ਆਣ ਕੇ ਇੱਥੇ ਟਾਈਮ ਪਾਸ ਹੋ ਜਾਂਦਾ ਇੱਥੇ?
ਇੰਨਾ ਨਹੀਂ ਪਤਾ।
ਹੈਂ, ਨਹੀਂ ਪਤਾ ਇੰਨਾ। ਕਲਾਸ ਕਿਹੜੀ 'ਚ ਪੜ੍ਹਦੇ ਹੋ?
ਸੈਕਿੰਡ ਚ। ਸੈਕਿੰਡ ਚ।
ਸੈਕਿੰਡ। ਕਿਹੜੇ ਸਕੂਲ?
ਸੈਨ ਸੋਲਜਰ।
ਅੱਛਾ, ਬਿਲਕੁਲ ਜੀ, ਬੱਚੇ ਵੀ ਨਾਲ ਇਸੇ ਤਰੀਕੇ ਨਾਲ ਆਉਂਦੇ ਨੇ ਤੇ ਨਾਲ ਘਰ ਵਾਲੀ ਜਾਣੀ ਕਿ ਭੈਣ ਸਾਡੀ ਵੀ ਨਾਲ ਆਉਂਦੀ ਹੈ। ਭੈਣ, ਇੱਧਰ ਆਇਓ, ਨਾਮ ਕੀ ਤੁਹਾਡਾ?
ਸੁਖਜਿੰਦਰ ਕੌਰ।
ਅੱਛਾ ਭੈਣ, ਲਾਈਫ ਜਿਹੜੀ ਇੱਕਦਮ ਬਦਲਦੀ ਹੈ, ਹਜ਼ੂਰ ਸਾਹਿਬ ਤੋਂ ਆ ਜਾਂਦੇ ਹੋ, ਕਿੰਨਾ ਸਮਾਂ ਉੱਥੇ ਸੇਵਾ ਕੀਤੀ, 13 ਸਾਲ ਕਰੀਬ ਦੇ ਕਰੀਬ ਕਰਕੇ, ਤੇ ਇਸ ਤੋਂ ਬਾਅਦ ਆਉਂਦੇ ਹੋ ਫਿਰ ਲਗਾਤਾਰ ਫਾਸਟ ਫੂਡ ਦਾ ਹੀ ਕੰਮ?
ਹਾਂਜੀ, ਵਿੱਚ ਵਿੱਚ ਹਾਂਜੀ, ਕਾਰੋਬਾਰ ਤੇ ਚੇਂਜ ਕਰਨੇ ਪਏ ਵਾਹਿਗੁਰੂ।
ਕਿ ਵੱਖੋ ਵੱਖ ਕਾਰੋਬਾਰ ਚੇਂਜ ਕਰਨੇ ਪਏ? ਸ਼ੁਰੂਆਤ ਕਿੱਥੋਂ ਕੀਤੀ ਪਹਿਲਾਂ ਫਿਰ?
ਸ਼ੁਰੂਆਤ ਜਿੱਦਾਂ ਕਰਿਆਨੇ ਦੀ ਪਾਈ ਸੀ ਤੇ ਉਹ ਕੰਮ ਇੰਨਾ ਚੱਲਿਆ ਨਹੀਂ, ਤੇ ਉਸ ਤੋਂ ਬਾਅਦ ਛੋਲੇ ਭਟੂਰੇ ਤੇ ਹੁਣ ਫਾਸਟ ਫੂਡ। ਹਾਂਜੀ।
ਅੱਛਾ, ਰਿਸਪੌਂਸ ਕਿਸ ਤਰੀਕੇ ਨਾਲ ਦੇਖਦੇ ਹੋ ਗਾਹਕਾਂ ਦਾ, ਕਿੰਨਾ ਕੁ ਰਿਸਪੌਂਸ ਫਿਰ?
ਬਸ ਠੀਕ ਹੀ ਠੀਕ ਆ। ਹਾਂਜੀ, ਉੱਦਾਂ ਹੀ ਰੋਟੀ ਪਾਣੀ ਚੱਲ ਜਾਂਦੀ ਹੈ।
ਹਾਂਜੀ।
ਅੱਛਾ, ਔਖਾ ਨਹੀਂ ਲੱਗਦਾ ਫਿਰ ਸਮਾਂ ਮੈਨੇਜ ਕਰਨਾ, ਇੱਥੇ ਲਗਾਤਾਰ ਇੱਥੇ ਪਹੁੰਚਣਾ, ਆਉਣਾ, ਨਾਲ ਨਾਲ ਕੰਮ ਕਰਨਾ?
ਹਾਂਜੀ, ਨਹੀਂ, ਜਿੱਦਾਂ ਥੋੜ੍ਹਾ ਟਾਈਮ ਹੀ ਸੀ ਜਿਹੜਾ ਆਪਾਂ ਹਜ਼ੂਰ ਸਾਹਿਬ ਰਹੇ ਹਾਂ, ਬਾਕੀ ਲਾਈਫ ਇੱਧਰ ਦੀ ਆ। ਅਤੇ ਘਰ ਪਰਿਵਾਰ ਨਾਲੋਂ ਜਿੱਦਾਂ ਪਹਿਲਾਂ ਟੀਚਰ ਰਹਿ ਚੁੱਕੀ ਮੈਂ, ਅਤੇ ਉਦੋਂ ਵੀ ਇੱਦਾਂ ਹੀ ਸਟਰਗਲ ਸੀਗਾ ਵੀ ਟੀਚਰ ਦੀ ਜੋਬ ਵੀ ਕਰਨੀ ਅਤੇ ਘਰ ਦਾ ਕੰਮ ਵੀ ਕਰਨਾ। ਹੁਣ ਇੰਨਾ ਨਹੀਂ ਕੁਛ ਲੱਗਦਾ, ਬਸ ਇਹ ਲੱਗਦਾ ਕਿ ਸਾਰੇ ਦਿਨ 'ਚ ਮਹਾਰਾਜ ਦਾ ਨਾਂ ਜ਼ਰੂਰ ਰਹੇ ਰਸਨਾ 'ਤੇ। ਜਦੋਂ ਉਹ ਇੱਧਰ ਉੱਧਰ ਹੁੰਦਾ ਆ ਫਿਰ ਥੋੜ੍ਹਾ ਜਿਹਾ ਹੁੰਦਾ ਫੀਲ, ਅਦਰਵਾਈਜ਼ ਨਹੀਂ, ਅੱਜ ਤੱਕ ਤਾਂ ਨਹੀਂ।
ਅੱਛਾ, ਜਿਸ ਤਰੀਕੇ ਨਾਲ ਹਜ਼ੂਰ ਸਾਹਿਬ ਤੁਸੀਂ ਰਹਿੰਦੇ ਸੀ, ਜਿਸ ਵੇਲੇ 13 ਸਾਲ ਲਗਾਤਾਰ ਸੇਵਾ ਨਿਭਾਈ ਹੈ, ਉੱਥੇ ਤੇ ਹਰ ਵੇਲੇ ਕੰਨਾਂ ਦੇ ਵਿੱਚ ਬਾਣੀ ਜਿਹੜੀ ਹੈ ਵੱਜਦੀ ਰਹਿੰਦੀ ਹੈ, ਪਰ ਇੱਥੇ ਆ ਕੇ ਕੋਈ ਦੂਰੀ ਨਹੀਂ ਬਣ ਗਈ ਇਸ ਤੋਂ?
ਨਹੀਂ, ਦੂਰੀ ਨਹੀਂ ਆ, ਦੂਰੀ ਆਪਣੇ ਮਨ ਦੀ ਹੁੰਦੀ ਆ। ਸਰੀਰਕ ਪੱਖੋਂ ਦੂਰੀ ਮਹਾਰਾਜ ਕਹਿੰਦੇ ਉਨੀ ਮਾਇਨੇ ਨਹੀਂ ਰਖਾਉਂਦੀ ਜਿੰਨੀ ਮਨ ਪੱਖੋਂ ਨਾ। ਅਤੇ ਅਗਰ ਜੇ ਆਪਣਾ ਮਨ ਮਹਾਰਾਜ ਦੇ ਕੋਲ ਹੈ ਨਾ, ਅਤੇ ਦੇਖਿਓ ਤੁਸੀਂ ਆਪ ਵੀ ਵੇਖਿਓ, ਜਦੋਂ ਆਪਾਂ ਦੁੱਖ 'ਚ ਹੁੰਦੇ ਹਾਂ ਨਾ, ਉਦੋਂ ਆਪਾਂ ਮਹਾਰਾਜ ਨੂੰ ਜ਼ਿਆਦਾ ਯਾਦ ਕਰਦੇ ਹਾਂ। ਅਤੇ ਇਹ ਮੈਂ ਕਹਿੰਦੀ ਹਾਂ ਸਗੋਂ ਬਹੁਤ ਵੱਡਾ ਸਬਕ ਸੀ ਸਾਡੇ ਲਈ ਕਿ ਦਿਨ ਰਾਤ ਮਹਾਰਾਜ ਦਾ ਨਾਂ ਜਪਣਾ ਚਾਹੀਦਾ, ਇਕੱਲਾ ਉਹੀ ਟਾਈਮ ਨਹੀਂ ਜੋ ਮਹਾਰਾਜ ਨੇ ਦਿੱਤਾ ਹੈ। ਅਤੇ ਜਦੋਂ ਨਾਲੇ ਔਖੇ ਵੇਲੇ ਹੋ ਤਾਂ ਫਿਰ ਤਾਂ ਮਹਾਰਾਜ ਨੇ ਆਟੋਮੈਟਿਕਲੀ ਯਾਦ ਆਉਣਾ ਹੀ ਆਉਣਾ ਸਾਰਾ ਦਿਨ।
ਅੱਛਾ, ਭਾਈ ਨੇ ਇੱਕ ਨਾ ਉੱਥੇ ਲਿਖਿਆ 8 ਸਾਲ ਦੇ ਬੱਚੇ ਨੂੰ ਤੁਸੀਂ ਲਿਖਿਆ ਆਪਣੀ ਰੇਹੜੀ ਤੇ। ਮੈਂ ਪੁੱਛਿਆ, ਕਹਿੰਦੇ ਕੋਈ ਬੱਚਾ ਹੀ ਨਹੀਂ ਆਇਆ, ਇੱਕ ਬੱਚਾ ਆਇਆ ਉਹ ਵੀ ਨਹੀਂ ਦੁਬਾਰਾ ਆਇਆ।
ਹਾਂਜੀ ਹਾਂਜੀ, ਇੱਦਾਂ ਕੋਈ ਬੱਚਾ ਨਹੀਂ ਆਇਆ ਹਜੇ ਤੱਕ। ਜਿੱਦਾਂ ਅਸੀਂ ਲਿਖਿਆ ਸੀਗਾ ਵੀ ਸ਼ਾਇਦ ਬੱਚੇ ਵੇਖ ਕੇ ਆਉਣਗੇ ਇਸ ਚੀਜ਼ ਨੂੰ, ਵੀ ਬੱਚਿਆਂ ਨੂੰ ਸਾਨੂੰ ਸੀ ਵੀ ਬੱਚਿਆਂ ਨੂੰ ਬਾਣੀ ਕੰਠ ਹੋਣੀ ਆ, ਅਤੇ ਪਰ ਇੱਦਾਂ ਕੋਈ ਆਇਆ ਨਹੀਂ ਨਾ। ਅਤੇ ਮਹਾਰਾਜ ਕਿਰਪਾ ਕਰਨ ਕਿ ਆਪਾਂ ਇਹੀ ਉਪਰਾਲਾ ਆਪ ਸ਼ੁਰੂ ਕਰੀਏ, ਬੱਚਿਆਂ ਨੂੰ ਬਾਣੀ ਕੰਠ ਕਰ।
ਨਾ ਆਉਣ ਦੀ ਕਮੀ ਕਿੱਥੇ ਸਮਝਦੇ ਹੋ ਵੈਸੇ?
ਕਮੀ ਪੇਰੈਂਟਸ। ਹਾਂਜੀ, ਜਦੋਂ ਆਪਾਂ ਆਪ ਹੀ ਨਹੀਂ ਸਿਖਾਉਣਾ ਬੱਚੇ ਨੂੰ, ਹੈ ਨਾ, ਆਪਾਂ ਕਹਿਣਾ ਆਪਣੇ ਕੋਲ ਟਾਈਮ ਹੀ ਨਹੀਂ ਆ। ਪਰ ਪਹਿਲੇ ਸਮਾਂ ਵੀ ਉੱਦਾਂ ਦਾ ਸੀ, ਅੱਜ ਵੀ ਕੁਛ ਬਦਲਿਆ ਨਹੀਂ ਆ। ਉਦੋਂ ਵੀ ਪੇਰੈਂਟਸ ਸੀ ਜਿਹੜੇ ਘਰ 'ਚ ਆਪਾਂ ਨੂੰ ਜਿੱਦਾਂ ਕਹਿੰਦੇ ਪਹਿਲੀ ਗਾਈਡੈਂਸ ਮਾਂ ਆ, ਅਤੇ ਮਾਂ ਨੂੰ ਹੀ ਸਿਖਾਉਣਾ ਪਏਗਾ, ਕਿਉਂਕਿ ਬੱਚੇ ਸਭ ਤੋਂ ਪਹਿਲਾਂ ਆਪਣੀ ਮਾਂ ਕੋਲ ਰਹਿੰਦੇ ਆ, ਮਾਂ ਤੋਂ ਹੀ ਸਾਰਾ ਕੁਛ ਸਿੱਖਦੇ ਆ। ਉਹਨੇ ਘਰ ਪਰਿਵਾਰ ਤੋਂ ਹੀ ਸਾਰਾ ਕੁਛ ਸਿੱਖਣਾ। ਜਦੋਂ ਘਰ 'ਚ ਹੀ ਬਾਣੀ ਚੱਲੇਗੀ ਤਾਂ ਉਸ ਬੱਚੇ ਨੂੰ ਬਾਣੀ ਤੋਂ ਦੂਰ ਕੋਈ ਕਰ ਹੀ ਨਹੀਂ ਸਕਦਾ। ਉਹਨੇ ਤਾਂ ਆਟੋਮੈਟਿਕਲੀ ਉਹਨੂੰ ਕੈਚ ਕਰਨਾ, ਕੀਰਤਨ ਨੂੰ ਕੈਚ ਕਰਨਾ। ਹੁਣ ਜੇ ਆਪਾਂ ਘਰ 'ਚ ਆਪਾਂ ਗਾਣੇ ਲਗਾਵਾਂਗੇ ਤਾਂ ਬੱਚਾ ਗਾਣੇ ਸਿੱਖੇਗਾ, ਇਹ 'ਚ ਬੱਚੇ ਦੀ ਤਾਂ ਕੋਈ ਉਹ ਨਹੀਂ ਹੈ। ਬਸ ਇਸ ਚੀਜ਼ ਨੂੰ ਅਸੀਂ ਸਮਝ।
ਅੱਛਾ ਭੈਣ, ਗੁਜ਼ਾਰਾ ਫਿਰ ਤੁਸੀਂ ਕਿਹਾ ਕਿ ਠੀਕ ਠਾਕ ਹੋ ਜਾਂਦਾ ਵਾ, ਹੈ ਨਾ, ਪਰ ਫਿਰ ਕਿਤੇ ਵੀ ਪੁਰਾਣਾ ਵੇਲਾ ਨਹੀਂ ਯਾਦ ਆਉਂਦਾ ਕਿ ਹਜ਼ੂਰ ਸਾਹਿਬ ਵਾਲਾ ਸਮਾਂ ਚੰਗਾ ਸੀ, ਇੱਥੇ ਆ ਗਏ ਆ ਬਟਾਲੇ, ਔਖਾ ਹੀ ਹੈ ਥੋੜ੍ਹਾ?
ਨਹੀਂ ਨਹੀਂ, ਇੱਦਾਂ ਨਹੀਂ ਅੱਜ ਤੱਕ ਲੱਗਾ। ਉਹੀ ਦੱਸਿਆ ਨਾ ਮੈਂ ਤੁਹਾਨੂੰ ਕਿ ਸਮਾਂ ਔਖਾ ਹੋਵੇ ਚਾਹੇ, ਪਰ ਮਹਾਰਾਜ 'ਤੇ ਵਿਸ਼ਵਾਸ ਹੋਣਾ ਚਾਹੀਦਾ। ਅਤੇ ਔਰ ਆਪਾਂ ਨੂੰ ਇੱਕ ਇੱਦਾਂ ਦਾ ਇਨਸਾਨ ਬਣਨਾ ਚਾਹੀਦਾ ਕਿ ਇਹ ਨਹੀਂ ਕਿ ਔਖਾ ਟਾਈਮ ਆ ਗਿਆ ਅਤੇ ਆਪਾਂ ਕਹੀਏ ਨਹੀਂ ਆਪਾਂ ਰਹਿ ਹੀ ਨਹੀਂ ਸਕਦੇ, ਹੈ ਨਾ। ਆਪਾਂ ਨੂੰ ਹਰ ਸਿਚੁਏਸ਼ਨ 'ਚ ਜ਼ਿੰਦਗੀ ਜਿਉਣੀ ਆਉਣੀ ਚਾਹੀਦੀ ਹੈ, ਚਾਹੇ ਉਹ ਚੰਗਾ ਵੇਲਾ ਹੋਵੇ ਅਤੇ ਚਾਹੇ ਮਾੜਾ ਹੋਵੇ।
ਭੈਣ, ਜਿਸ ਤਰੀਕੇ ਨਾਲ ਤੁਸੀਂ ਵੀ ਨਾਲ ਲਗਾਤਾਰ ਰੇਹੜੀ 'ਤੇ ਆਉਂਦੇ ਹੋ, ਬਹੁਤ ਸਾਰੇ ਇੱਥੇ ਕਸਟਮਰ ਵੀ ਉੱਦਾਂ ਦੇ ਆਉਣਗੇ, ਕਈ ਵਾਰੀ ਕਿਸੇ ਨੇ ਸ਼ਰਾਬ ਪੀਤੀ ਹੁੰਦੀ ਹੈ, ਡਰਿੰਕ ਕੀਤੀ ਹੁੰਦੀ ਹੈ, ਜਾਂ ਦੂਜੇ ਪਾਸੇ ਬਰਤਨ ਸਾਫ਼ ਕਰਨੇ, ਹੈ ਨਾ, ਉਹ ਕਈ ਵਾਰੀ ਮੁਸ਼ਕਲਾਂ ਨਹੀਂ ਆਉਂਦੀਆਂ ਜਿਹੀਆਂ। ਇੱਧਰ ਆ ਜਾਓ ਥੋੜ੍ਹਾ।
ਨਹੀਂ, ਅਕਾਲ ਪੁਰਖ ਦੀ ਕਿਰਪਾ ਵਾਹਿਗੁਰੂ, ਬਾਣੀ ਕਰਕੇ ਅੱਜ ਤੱਕ ਤਾਂ ਨਹੀਂ ਕਿਸੇ ਨੇ ਇੱਦਾਂ ਕੁਛ ਕਿਹਾ ਨਾ, ਜਿੱਦਾਂ ਥੋੜ੍ਹੀ ਦੂਰੀ 'ਤੇ ਹੀ ਰਹਿੰਦੇ ਆ ਅਤੇ ਉੱਥੋਂ ਹੀ ਡੀਲ ਕਰਦੇ ਆ। ਅਤੇ ਰਹੀ ਗੱਲ ਬਰਤਨ ਸਾਫ਼ ਕਰਨ ਦੀ, ਤਾਂ ਉਹ ਤਾਂ ਸਿੱਖੀ 'ਚ ਪਹਿਲਾਂ ਹੀ ਆ ਕਿ ਆਪਾਂ ਨੂੰ ਗੁਰੂ ਘਰ ਜਾ ਕੇ ਵੀ ਉਹ ਕਰੀਦਾ, ਸੇਵਾ ਕਰੀਦੀ। ਅਤੇ ਇੱਦਾਂ ਅਸੀਂ ਵੈਸੇ ਕਦੀ ਮਨ 'ਚ ਆਇਆ ਹੀ ਨਹੀਂ ਇੰਨੀ ਗੱਲ ਕਿ ਇੱਥੇ ਜੂਠੇ ਬਰਤਨ ਆ ਜਾਂ ਕਿਸੇ ਦੇ, ਇੱਦਾਂ ਆਇਆ ਹੀ ਨਹੀਂ। ਇੰਨਾ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ, ਇਸ ਪਾਸੇ ਮਾਈਂਡ ਗਿਆ ਹੀ ਨਹੀਂ ਕਦੀ।
ਬਿਲਕੁਲ ਜੀ, ਦੇਖ ਸਕਦੇ ਹੋ ਤਸਵੀਰ ਕਿ ਭੈਣ ਆਪਣੇ ਘਰ ਵਾਲੇ ਦੇ ਨਾਲ ਲਗਾਤਾਰ ਇਸੇ ਤਰੀਕੇ ਨਾਲ ਰੇਹੜੀ ਤੇ ਆਉਂਦੇ ਨੇ। ਕੱਲੀ ਕੱਲੀ ਗੱਲ ਹੈ ਭੈਣ ਦੀ ਸੁਣਨ ਵਾਲੀ ਹੈ, ਜੇਕਰ ਅਸੀਂ ਇਹਨਾਂ ਗੱਲਾਂ ਦੇ ਉੱਤੇ ਅਮਲ ਕਰੀਏ। ਸਿੱਖੀ ਦੇ ਨਾਲ ਜੋੜਨ ਵਾਸਤੇ ਬੜਾ ਵੱਡਾ ਉਪਰਾਲਾ ਉਸ ਭੈਣ ਵੱਲੋਂ, ਉਸ ਭਾਈ ਵੱਲੋਂ ਕੀਤਾ ਗਿਆ ਵਾ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਸਕੇ, ਵੱਧ ਤੋਂ ਵੱਧ ਜੋੜਿਆ ਜਾ ਸਕੇ, ਕਿਉਂਕਿ ਲਿਖਣ ਤੋਂ ਬਾਅਦ ਅਜੇ ਤੱਕ ਕੋਈ ਵੀ ਇੱਥੇ ਨਹੀਂ ਪਹੁੰਚਿਆ। ਹਜ਼ੂਰ ਸਾਹਿਬ ਰਹਿੰਦੇ ਸੀ, ਸੇਵਾ ਨਿਭਾਈ ਉੱਥੇ 13 ਸਾਲ ਕਰੀਬ, ਪਰ ਉਸ ਵੇਲੇ ਵੀ ਚੰਗੇ ਸੀ ਤੇ ਅੱਜ ਵੀ ਜੇਕਰ ਇੱਥੇ ਆ ਗਏ ਆ ਤੇ ਅੱਜ ਵੀ ਅਸੀਂ ਚੰਗੇ ਆ। ਲੋੜ ਆ ਸਾਨੂੰ ਵੀ ਆਪਣੇ ਧਰਮ ਦੇ ਨਾਲ ਜੁੜਨ ਦੀ, ਤਾਂ ਜੋ ਅਸੀਂ ਆਪਣੇ ਵਾਸਤੇ ਨਹੀਂ ਤੇ ਅਗਲੇ ਵਾਸਤੇ ਵੀ ਕੁਛ ਨਾ ਕੁਛ ਐਸਾ ਕਰ ਸਕੀਏ ਜਿਸ ਦੇ ਨਾਲ ਉਹ ਧਰਮ ਦੇ ਨਾਲ ਜੁੜ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਨਿਊਜ਼, ਗੁਰਦਾਸਪੁਰ।